ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਤੁਹਾਡੇ ਲਈ ਇੱਕ ਨਵੀਂ ਵੈਰਾਈਟੀ ਲੈ ਕੇ ਆਈ ਹਾਂ। ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ ਕਿ ਕੁਝ ਨਿਊ ਲੈ ਕੇ ਆਓ। ਆਪਾਂ ਤੁਹਾਡੇ ਲਈ ਮਸਕ ਗਲਾਸ ਦੇ ਵਿੱਚ ਰੰਗ ਰਸ਼ੀਆ ਦੇ ਸੂਟ ਲੈ ਕੇ ਆਏ। ਰੰਗ ਰਸ਼ੀਆ ਬ੍ਰਾਂਡ ਦਾ ਤੁਹਾਨੂੰ ਪਤਾ ਹੀ ਹੈਗਾ, ਬਹੁਤ ਜ਼ਿਆਦਾ ਵਧੀਆ ਜਿਹੜਾ ਬ੍ਰਾਂਡ ਹੈਗਾ ਇਹ। ਬਹੁਤ ਸੋਹਣੇ ਇਹਨਾਂ ਦੇ ਸੂਟ ਬਣਦੇ ਨੇਗੇ। ਦੇਖੋ ਜੀ, ਕਲਰ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋਗੇ। ਤੇ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸੁਪੀਰੀਅਰ ਜਿਹਾ ਫੈਬਰਿਕ ਹੈਗਾ ਗਾ। ਇਹ ਨਵਾਂ ਫੈਬਰਿਕ ਹੈ, ਲੇਟੈਸਟ ਇਸ ਵਾਰ ਦਾ। ਪਹਿਲਾਂ ਇਹ ਜਿਹੜਾ ਫੈਬਰਿਕ ਨਹੀਂ ਆਇਆ ਹੈਗਾ, ਫਸਟ ਟਾਈਮ ਐਦਾਂ ਦੇ ਫੈਬਰਿਕ ਤੁਹਾਡੇ ਲਈ ਨਵੇਂ ਨਵੇਂ ਆਪਾਂ ਜਿਹੜੇ ਲੈ ਕੇ ਆਏ ਆਂਗੇ। ਜਿੱਦਾਂ ਹੁਣ ਤੱਕ ਬਰਬਰੀ ਚੱਲ ਰਿਹਾ ਸੀਗਾ, ਆਪਾਂ ਬਰਬਰੀ ਦੀ ਵੀਡੀਓ ਮਾਰਨਿੰਗ ਪਾ ਚੁੱਕੇ ਆਂਗੇ। ਹੁਣ ਤੁਹਾਨੂੰ ਨਵੀਆਂ ਨਵੀਆਂ ਵੀਡੀਓਜ਼ ਨਵੇਂ ਨਵੇਂ ਫੈਬਰਿਕਸ ਦੀਆਂ ਦਿਖਾਉਂਦੇ ਰਹਾਂਗੇ। ਦਿਖਾ ਦਿਓ। ਤੇ ਇਹਨਾਂ ਦੇ ਵਿੱਚ ਕਲਰ ਪ੍ਰਿੰਟ ਤੁਸੀਂ ਦੇਖੀ ਚੱਲਿਓ, ਬੜਾ ਪਿਆਰਾ ਜਿਹਾ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਜੀ, ਰੰਗ ਰਸ਼ੀਆ ਬ੍ਰਾਂਡ ਹੈਗਾ, ਬਹੁਤ ਸੋਹਣਾ ਤੇ ਬੜਾ ਪਿਆਰਾ ਜਿਹਾ ਗ੍ਰੀਨ ਸ਼ੇਡ, ਲਾਈਟ ਗ੍ਰੀਨ ਜਿਹਾ ਸ਼ੇਡ ਹੈਗਾ ਜੀ ਇਹ। ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਸ਼ੇਡ, ਬਹੁਤ ਸੋਹਣਾ ਸ਼ੇਡ ਹੈ ਇਹ ਵੀ, ਬਹੁਤ ਸੋਹਣਾ ਪੀਕੌਕ ਜਿਹਾ। ਤੇ ਉਸ ਤੋਂ ਬਾਅਦ ਆ ਗਿਆ ਬਲੂ ਜੀ, ਬਲੂ ਸ਼ੇਡ, ਬਹੁਤ ਪਿਆਰਾ ਜਿਹਾ ਬਲੂ ਸ਼ੇਡ ਹੈਗਾ, ਰੋਇਲ ਬਲੂ ਸ਼ੇਡ। ਤੇ ਉਸ ਤੋਂ ਬਾਅਦ ਆ ਗਿਆ ਜੀ ਸਕਾਈ, ਬਹੁਤ ਸੋਹਣੇ ਪ੍ਰਿੰਟ, ਕਲਰ, ਸਟੱਫ A1 ਹੈਗਾ। ਇਹਦੀ ਬਾਟਮ ਨਹੀਂ, ਨਹੀਂ, ਉਹਦੀ ਬਲੈਕ ਦੀ। ਅੱਛਾ, ਠੀਕ ਹੈ। ਤੇ ਉਸ ਤੋਂ ਬਾਅਦ ਆ ਗਿਆ ਬਰੀਕ ਬੂਟੀ ਦੇ ਵਿੱਚ ਬਲੈਕ ਕਲਰ, ਬਹੁਤ ਸੋਹਣਾ ਬਲੈਕ ਕਲਰ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ ਪਿੰਕ, ਬਹੁਤ ਹੀ ਸੋਹਣਾ ਜਿਹਾ ਪਿੰਕ ਸ਼ੇਡ ਹੈਗਾ ਜੀ, ਇਹ ਵੀ ਬਹੁਤ ਪਿਆਰਾ ਜਿਹਾ ਪਿੰਕ ਸ਼ੇਡ ਹੈਗਾ। ਤੇ ਉਸ ਤੋਂ ਬਾਅਦ ਆ ਗਿਆ ਜੀ ਲਵੈਂਡਰ, ਪਰਪਲ, ਸੌਰੀ, ਲਵੈਂਡਰ ਨਹੀਂ, ਪਰਪਲ ਬ੍ਰਿੰਜਲ ਜਿਹਾ ਸ਼ੇਡ ਹੈਗਾ, ਬਹੁਤ ਪਿਆਰਾ ਬ੍ਰਿੰਜਲ ਜਿਹਾ ਸ਼ੇਡ ਹੈਗਾ। ਉਸ ਤੋਂ ਬਾਅਦ ਆ ਗਿਆ ਗ੍ਰੀਨ ਸ਼ੇਡ। ਸਾਰੇ ਇੱਕ ਤੋਂ ਇੱਕ ਨੇ ਜੀ, ਹਟ ਕੇ ਕਲਰ ਨੇਗੇ ਤੇ ਬਹੁਤ ਹੀ ਜ਼ਿਆਦਾ ਪਿਆਰੇ ਜਿਹੇ ਨਵੇਂ ਜਿਹੇ ਪ੍ਰਿੰਟ ਹੈਗੇ ਨੇਗੇ। ਐਦਾਂ ਦੀਆਂ ਚੀਜ਼ਾਂ ਤੁਹਾਨੂੰ ਸਿਰਫ ਸਾਡੀ ਬੁਟੀਕ Gurmehar boutique ਤੋਂ ਹੀ ਮਿਲ ਸਕਦੀਆਂ ਨੇਗੀਆਂ ਜੀ। ਐਦਾਂ ਦੀਆਂ ਲੇਟੈਸਟ ਚੀਜ਼ਾਂ ਲੈਣ ਲਈ ਤੁਸੀਂ ਸਾਨੂੰ ਜੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। Gurmehar boutique Jakhal ਦੇ ਨਾਮ ਤੇ ਇੰਸਟਾਗ੍ਰਾਮ ਆਈਡੀ ਹੈ, ਉੱਥੇ ਜਾ ਕੇ ਵੀ ਫੋਲੋ ਕਰੋ ਤੇ ਵੱਧ ਤੋਂ ਵੱਧ comments and like, share, comment ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਤੇ ਬਾਕੀ ਮੇਰੀਆਂ ਪਿਆਰੀਆਂ ਪਿਆਰੀਆਂ ਭੈਣਾਂ ਆਪਣੇ ਸੂਟਾਂ ਨੂੰ ਬਹੁਤ ਜ਼ਿਆਦਾ ਪਸੰਦ ਕਰ ਰਹੀਆਂ ਨੇਗੀਆਂ। ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਸਾਥ ਦੇ ਰਹੇ ਹੋਗੇ। ਤੇ ਇਹ ਸੂਟਾਂ ਦਾ ਪ੍ਰਾਈਜ਼ ਰਹੂਗਾ 1200 ਰੁਪਏ, ਸਿਰਫ 1200 ਰੁਪਏ ਦਾ ਸੂਟ ਹੈਗਾ ਜਿਹੜਾ ਅਸੀਂ ਤੁਹਾਨੂੰ ਦੇ ਰਹੇ ਹਾਂ। ਐਦਾਂ ਦੀਆਂ ਚੀਜ਼ਾਂ ਤੁਹਾਨੂੰ ਮਾਰਕੀਟ ਦੇ ਵਿੱਚ ਜਾ ਕੇ 1500 ਦੇ ਵਿੱਚ ਮਿਲਣਗੀਆਂ, ਜੋ ਤੁਹਾਨੂੰ ਘਰ ਬੈਠੇ 1200 ਰੁਪਏ ਦੇ ਵਿੱਚ ਅਸੀਂ ਦੇ ਰਹੇ ਹਾਂਗੇ। ਤੁਸੀਂ ਇਹਨਾਂ ਨੂੰ ਸਟਿਚ, ਵਿਦਆਊਟ ਸਟਿਚ ਚੀਜ਼ਾਂ ਵੀ ਲੈਣਾ ਚਾਹੁੰਦੇ ਹੋ, ਤੁਸੀਂ ਲੈ ਸਕਦੇ ਹੋਗੇ। ਦੁਪੱਟਾ ਵਗੈਰਾ ਇਹਨਾਂ ਨਾਲ ਨਹੀਂ ਹੈਗਾ, ਵਿਦਆਊਟ ਦੁਪੱਟੇ ਤੋਂ ਨੇ। ਜੇ ਤੁਸੀਂ ਦੁਪੱਟਾ ਵਗੈਰਾ ਲਗਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਅਸੀਂ ਹਰ ਤਰ੍ਹਾਂ ਦਾ ਆਪਣੇ ਕੋਲੇ ਦੁਪੱਟਾ ਵੀ ਹੈਗਾ ਤੇ ਦੁਪੱਟਾ ਵੀ ਲਗਾ ਕੇ ਦੇ ਸਕਦੇ ਆਂਗੇ। ਵਾਈਟ ਦੁਪੱਟਾ ਡਾਈ ਕਰਵਾ ਕੇ ਲੇਸਿਸ ਵਗੈਰਾ ਅਟੈਚ ਕਰਕੇ ਦੇ ਸਕਦੇ ਆਂਗੇ। ਤੇ ਇਹ ਸਾਰੇ ਕਲਰ ਇਹਦੇ ਵਿੱਚ ਅਵੇਲੇਬਲ ਹੈਗੇ ਨੇਗੇ। 9253115036 ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। Thank you ਜੀ।